ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ
ਇਹ ਤਾਂ ਸਾਰਾ ਜੀਰਾ ਹੀ ਹੈ।
ਦੁਬਾਰਾ ਵਲੌਗ।
ਹਾਂ, ਨਵੇਂ ਵਲੌਗ ਦੇ ਵਿੱਚ ਰੈਸਪੀ ਵਲੌਗ ਹੈ, ਅਲੱਗ ਪਾਵਾਂਗੇ ਆਪਾਂ, ਠੀਕ ਹੈ ਨਾ? ਤੇ ਇਹਦੇ 'ਚ ਆਪਾਂ ਰੈਸਪੀ ਬਣਾਉਣ ਜਾ ਰਹੇ ਹਾਂ। ਕਿਹੜੀ ਰੈਸਪੀ?
ਆਪਾਂ ਨਮਕੀਨ ਸਨੈਕਸ।
ਸਨੈਕਸ ਬਣਾਉਣ ਜਾ ਰਹੇ ਹਾਂ, ਨਮਕੀਨ।
ਤੇ ਜਲੇਬੀਆਂ ਵੀ ਬਣਾਵਾਂਗੇ।
ਤੇ ਹਾਂ, ਜਲੇਬੀਆਂ ਬਣਾਵਾਂਗੇ, ਕਿਸੇ ਦਿਨ ਬਣਾਵਾਂਗੇ ਜ਼ਰੂਰ।
ਮੈਂ ਵੇਖੀਆਂ ਜਲੇਬੀਆਂ ਬਣਾਉਂਦੇ।
ਆਹੋ, ਤੇ ਇਹਦੇ 'ਚ ਆਪਾਂ ਬਣਾਉਣ ਜਾ ਰਹੇ ਹਾਂ ਮਟਰੀ, ਮਟਰੀ, ਮਟਰੀ।
ਮਟਰੀ ਦਾ। ਹੈ ਮਾਮਾ ਦਾ ਤੁਸੀਂ ਪਾਓ ਕਿੰਨਾ।
ਤੇ ਆਹ ਦੇਖੋ, ਆਹ ਮਟਰੀ ਤੁਹਾਨੂੰ ਅਕਸਰ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੀ ਹੁੰਦੀਆਂ ਹੈ ਨਾ,
ਚਮਚ ਦੇ, ਚਮਚ ਦੇ,
ਅਜਵੈਣ ਤੇ
ਜੀਰਾ।
ਚਮਚ।
ਜੀਰਾ, ਦੋ ਚੀਜ਼ਾਂ ਹੈ ਨਾ, ਇਹ ਮਟਰੀ 'ਚ ਹੁੰਦੀਆਂ ਹੀ ਹੁੰਦੀਆਂ। ਇਹਦੇ ਨਾਲ ਹੀ ਗੱਲਬਾਤ ਬਣਦੀ। ਤੇ ਇੱਧਰ ਆਪਣਾ ਮੈਦਾ,
ਇਹ ਵੇ, ਇਹ ਵੇ,
ਇਹ ਹੱਥ ਤੇ ਉਹ ਕਰਕੇ ਪਾਣਾ ਹੈ।
ਮੈਦਾ ਰੱਖ ਲਿਆ।
ਇਹ ਇੰਨੀ ਕੁ ਨਾ ਜਵੈਣ ਵਿੱਚ ਥੋੜੀ ਜੀ ਤੇ ਬੜੀ ਹੈ ਨਾ।
ਹਾਂਜੀ ਹਾਂਜੀ,
ਜ਼ਿਆਦਾ ਹੀ।
ਨਾ ਨਾ, ਠੀਕ ਹੈ, ਚਲ। ਤੇ ਜੀਰਾ ਆਪਣੇ ਜਿੰਨਾ ਕੁ ਪਾਣਾ ਹੈ, ਬੜਾ ਨਾ ਵਾਧੂ ਹੈ ਨਾ।
ਹਾਂ ਹਾਂਜੀ।
ਜ਼ਿਆਦਾ ਹੈ,
ਕਿ ਹੋਰ ਪਾਉ? ਨਾ ਨਾ,
ਮਨਪ੍ਰੀਤ ਸਿੱਖ ਰਹੀ ਮੰਮੀ ਕੋਲੋਂ
ਜ਼ਿਆਦਾ ਹੈ।
ਜ਼ਿਆਦਾ ਨਹੀਂ। ਇਹ ਬਣਾ ਲਗੇ ਮਟਰੀ ਘਰ ਦੀ,
ਘਰ ਦੀ ਮਟਰੀ।
ਹਨਾ?
ਐਨਾ ਨਹੀਂ, ਬਹੁਤ ਜ਼ਿਆਦਾ ਹੈ, ਬਹੁਤ
ਇਹ ਇੰਨਾ ਕੁ ਪਾ ਲੈਂਦੇ ਹਨਾ।
ਪਾ ਲਓ, ਕੋਈ ਗੱਲ ਨਹੀਂ, ਵੱਧ ਵੀ ਹੋਵੇ ਚੱਲ
ਜ਼ਿਆਦਾ ਹੈ।
ਨਹੀਂ, ਇਹ ਨਮਕ
ਜਾਂਦਾ।
ਬਸ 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 ਬਸ।
ਜ਼ਿਆਦਾ ਤੇਜ਼ ਨਹੀਂ ਨਾ ਹੈਗਾ, ਇਹ ਨਮਕ ਜ਼ਿਆਦਾ ਤੇਜ਼।
ਹਾਂ, ਬਾਕੀ ਪਾਓ ਤੁਸੀਂ।
ਤੇ ਇਹ ਖਲੋ।
ਘਿਓ ਪਾ ਦੋ ਵਿੱਚ। ਗਰਮ ਤੇ ਨਹੀਂ?
ਤੇ ਇੱਧਰ ਘਿਓ ਗਰਮ ਕੀਤਾ ਆਪਾਂ, ਦੇਸੀ ਘਿਓ ਆਹ ਪਈ ਆ, ਘਰ ਦਾ ਬਣਿਆ ਦੇਸੀ ਘਿਓ ਹੈ।
ਤੇ ਇਹ ਦੇਸੀ ਘਿਓ।
ਤੇ ਇਹ ਵੀ ਵਿੱਚ ਆਪਾਂ ਪਾ ਲਓ, ਵਿੱਚ ਸਾਰਾ ਹੀ ਪਾ ਦਿਓ ਭਾਵੇਂ ਕਿੰਨਾ, ਇਹ ਕਿਹੜਾ ਬਹੁਤ ਜ਼ਿਆਦਾ ਹੈ, ਜ਼ਿਆਦਾ ਨਹੀਂ ਹੈਗਾ ਯਾਰ।
ਨਹੀਂ, ਜ਼ਿਆਦਾ ਨਹੀਂ,
ਆਹਾ, ਉਹ ਕਿਆ ਖੁਸ਼ਬੂ ਆਉਣ ਲੱਗ ਪਈ ਯਾਰ,
ਬਸ ਥੋੜਾ ਜਿਹਾ ਰੱਖ ਵੀ ਦਿਓ ਮੰਮੀ।
ਬਸ ਬੜਾ ਹੈ ਨਾ, ਬੜਾ ਨਾ।
ਖੁਸ਼ਬੂ ਆਉਣ ਲੱਗ ਪਈ ਯਾਰ ਮਟਰੀ ਦੀ।
ਫਿਰ ਆਟੇ ਤੇ ਵੀ ਲਾਣਾ ਹੈ ਨਾ, ਗੁੰਨਣਾ ਜਦੋਂ ਇਹਨੂੰ ਤੇ ਉਹ ਕਰਨਾ ਹੈ।
ਉਹ ਤੇ ਫਿਰ ਉਹ ਲਾਣਾ ਨਾ
ਕਿਹੜਾ?
ਦੇਸੀ ਘਿਓ ਨਹੀਂ, ਰਿਫਾਈਂਡ। ਆਟਾ ਵਿੱਚ ਰੱਖਿਆ ਮੈਦਾ, ਉਹ ਧੂੜੀ
ਨਹੀਂ,
ਤੇ ਇੱਧਰ ਆਪਾਂ ਕੜਾਈ ਧਰਤੀ ਹੋਈ ਹੈ
ਵਾਲਾ
ਉਹ ਪਾਣਾ ਵਿੱਚ
ਤੇ ਇਹਨੂੰ ਹੁਣ ਪਾਣੀ ਹੈ ਇਹਦੇ ਵਿੱਚ, ਮੈਨੂੰ ਲੱਗਦਾ ਮਨਪ੍ਰੀਤ ਥੋੜਾ ਜਿਹਾ
ਪਾਦਾ ਹੋਰ ਥੋੜਾ ਜਿਹਾ।
ਕੀ
ਸੁਕਾ ਲਓ ਇਹਨੂੰ ਪਾਣੀ ਨੂੰ।
ਐਸੇ ਰੱਖ ਦਿਓ ਨਾ, ਕਿਉਂਕਿ ਇਹਨੂੰ 10 ਮਿੰਟ ਰੈਸਟ ਤੇ ਵੀ ਰੱਖਣਾ ਹੈ।
ਸਿਮ ਕਰ ਦਿੰਦੀ ਹਾਂ,
ਤੇਲ ਪਾਉਣ ਲੱਗਿਆ ਇਹਨੂੰ ਮਾੜਾ ਸੁਕਾ ਲਓ ਪਹਿਲਾਂ, ਪਾਣੀ ਹੈ ਇਹਦੇ 'ਚ। ਹਾਂ,
ਜ਼ਿਆਦਾ ਢਿੱਲਾ ਨਾ ਨਾ ਗੁੰਨ।
ਨਹੀਂ ਨਹੀਂ, ਜ਼ਿਆਦਾ ਢਿੱਲਾ ਨਹੀਂ।
ਮੈਦਾ ਆਟਾ ਤਾਂ ਅਕਸਰ ਗੁੰਨਦੇ ਆ, ਪਰ ਮੈਦਾ ਪਹਿਲੀ ਵਾਰੀ ਗੁੰਨਦੇ ਦੇਖ ਰਿਹਾ।
ਐ
ਪਤਾ ਨਹੀਂ ਬਾਕੀ ਮੈਂ
ਪਹਿਲਾਂ ਸਾਡੇ ਨਾ ਕੀ ਕਹਿੰਦੇ ਨੇ ਮੰਮੀ ਕੇ ਪਤਾ ਕੀ ਕਰਦੇ ਸੀ, ਉਹਦੇ
ਉਹ ਸਾਰਾ
ਹਾਂ,
ਵਿੱਚੋਂ ਆਟੇ ਚੋਂ ਹੀ ਮੈਦਾ ਕੱਢ ਲੈਂਦੇ ਸੀ ਛਾਣ ਕੇ।
ਅਸੀਂ ਵੀ ਆਟੇ 'ਚ ਮੈਦਾ ਕੱਢਦੇ ਸੀ।
ਆਟੇ 'ਚੋਂ ਮੈਦਾ ਨਿਕਲ
ਮੈਨੂੰ ਐ ਹੁੰਦਾ ਸੀ
ਜਿਵੇਂ
ਜਾਂਦਾ ਹੈ?
ਆਟੇ ਚੋਂ ਹੀ ਮੈਂ
ਸੇਵੀਆਂ ਨੀ ਜਦੋਂ ਬਣਾਉਂਦੇ ਸੀ ਤੇ ਅਸੀਂ ਨਾ ਆਟਾ ਕਣਕ ਧੋ ਕੇ ਪਸਾਉਂਦੇ ਸੀ।
ਹਾਂ, ਅੱਛਾ,
ਕਣਕ ਧੋ ਕੇ ਪਸਾ ਕੇ ਫਿਰ ਪੱਗ ਦੇ ਨਾਲ ਬੰਨ੍ਹ ਕੇ, ਉਹ ਟੱਪ ਦੇ ਵਿੱਚ ਪੱਗ ਬੰਨ੍ਹ ਲੈਂਦੇ ਸੀ।
ਹਾਂ, ਹੂੰ, ਅੱਛਾ,
ਬੰਨ੍ਹ ਕੇ ਤੇ ਫਿਰ ਉਹਦਾ ਆਟਾ ਕੱਢ ਕੇ ਫਿਰ ਉਹਦੀਆਂ ਅਸੀਂ ਸੇਵੀਆਂ ਵੱਟਦੇ ਸੀ।
ਮੈਂ ਵੇਖਿਆ ਸੀ ਨਾ ਮੰਮੀ ਕਿਆ ਨੂੰ।
ਅਸੀਂ ਮੁੱਲ ਨਹੀਂ ਸੀ ਕਦੇ ਵੀ ਮੈਦਾ ਲਿਆਂਦੇ।
ਹੂੰ ਹੂੰ ਹੂੰ।
ਹੈ ਇਹ ਪਾ ਤੇਲ
ਤੇ ਆਪਾਂ ਉਸ ਕੜਾਈ ਦੇ ਵਿੱਚੋਂ ਹੁਣ ਤੇਲ ਇਸ ਕੜਾਈ 'ਚ ਕੱਢਦਾ।
ਕਿਉਂ ਯੂਜ਼ ਕੀਤਾ ਸੀਗਾ?
ਕੱਲ ਬਣਾ ਕੇ ਦਿੱਤੇ ਸੀ ਮੈਨੂੰ ਫਰੈਂਚ ਫਰਾਈ।
ਅੱਛਾ, ਫ੍ਰੈਂਚ ਫਰਾਈ ਨਹੀਂ ਸੀ ਯੂਜ਼ ਕਰਨਾ, ਫਰੈਸ਼ ਤੇਲ ਕੱਢ ਲਿਆ। ਚਲੋ ਇਹ ਵੀ ਠੀਕ ਹੀ ਹੈ, ਵੀ ਕੋਈ ਬੜਾ ਉਹ ਹੈ ਹਨਾ।
ਥੋੜੇ ਥੋੜੇ ਜਿਹੇ ਬਚੇ ਸੀ।
ਪਰ ਕਹਿੰਦੇ ਦੁਬਾਰਾ ਯੂਜ਼ ਕਰੀਦਾ ਨਹੀਂ ਹੁੰਦਾ ਇੱਕ ਤੇਲ।
ਲੈ, ਉਹ ਖਰਾਬ ਥੋੜੀ
ਸੀਰੀਅਸਲੀ।
ਘਿਓ ਥੋੜਾ ਜਿਹਾ ਹੋਰ ਚਾਹੀਦਾ ਸੀ।
ਨਾ ਵਾਧੂ ਹੈ ਮੈਂ।
ਨਹੀਂ, ਵਿੱਚ ਨਹੀਂ ਪਾਉਣ ਨੂੰ, ਓਦਾਂ ਲਾਉਣ ਨੂੰ ਮਾੜਾ ਜਿਹਾ।
ਨਾ ਨਾ, ਇੰਨਾ ਜ਼ਿਆਦਾ ਨਹੀਂ, ਐ ਹੀ ਲਾ ਲਈ। ਉਹ ਆਟਾ ਹੁਣ ਪਤਾ ਕੀ ਕਰਨਾ ਹੈ? ਹੁਣ ਤੂੰ ਆਟਾ ਹੀ ਧੂੜਨਾ, ਹੋਰ ਕੁਛ ਨਹੀਂ ਲਾਣਾ, ਘਿਓ ਘੂ ਨਹੀਂ ਲਾਣਾ।
ਹੂੰ।
ਇਹਨੂੰ ਥੋੜਾ 10 ਮਿੰਟ ਉਹ ਕਰਕੇ ਰੱਖਣਾ ਹੈ। ਗੁੰਨ ਉਹ ਕਰਕੇ
ਦੇਖੋ ਹੱਥ ਲਾ ਕੇ।
ਅਜੇ ਤੇ ਗੁੰਨ ਲੈ ਹੋਰ ਚੰਗੀ ਤਰ੍ਹਾਂ, ਤੇ ਤਾਂ ਹੀ ਵਧੀਆ ਬਣਦਾ। ਵਿੱਚ ਉਹ ਨਾ ਪਾ ਦੀ, ਥੋੜਾ ਮਿੱਠਾ ਸੋਡਾ ਪਾ ਦੇ।
ਨਾ, ਰਹਿਣ ਦੋ, ਉਹਦੇ ਨਾਲ ਨਾ ਉਹ ਹੋ ਜਾਂਦਾ।
ਤੇਜ਼ ਕਰਾਂ ਆਟਾ।
ਨਾ ਜ਼ਿਆਦਾ।
ਹਾਂਜੀ, ਤੇ ਹੁਣ ਇਹਨੂੰ
10 ਮਿੰਟ ਲਈ ਆਪਾਂ ਇੱਦਾਂ ਹੀ ਰੱਖ ਦੇਣਾ।
ਠੀਕ ਹੈ।
ਫਿਰ ਉਸ ਤੋਂ ਬਾਅਦ ਵਿੱਚ ਅਗਲਾ ਪ੍ਰੋਸੈਸ ਕਰਾਂਗੇ। 10 ਮਿੰਟ ਲਈ ਹੁਣ ਆਪਾਂ ਜਾਂਦੇ ਹਾਂ।
ਠੀਕ ਹੈ, ਇਹਨੂੰ ਰੈਸਟ ਤੇ ਰੱਖਣਾ। ਮੈਦਾ ਹੀ ਹੈ ਇਕੱਲਾ ਹਨਾ? ਵੈਰੀ ਠੀਕ ਹੈ ਜੀ।
ਹਾਂ, ਮੈਦਾ ਤੇ ਬਸ।
ਹਾਂਜੀ, ਤੇ ਹੁਣ 10 ਮਿੰਟ ਹੋ ਚੁੱਕੇ ਨੇ ਤੇ ਆਹ ਦੇਖੋ ਕਿੱਦਾਂ ਪਲਫੀ ਜਿਹਾ ਹੋ ਗਿਆ ਹੈ ਨਾ ਫੁੱਲ ਕੇ, ਕਿੰਨਾ ਸੋਹਣਾ ਲੱਗ ਰਿਹਾ ਹੈ ਯਾਰ।
ਤੇ ਹੁਣ ਆਪਾਂ ਇਹਨੂੰ ਨਾ ਮਤਲਬ ਵੇਲ ਲੈਣਾ ਵਧੀਆ ਐਨ ਪੂਰਾ ਖੁੱਲਾ।
ਅੱਛਾ।
ਉਹਦੇ ਲਈ ਆਪਾਂ ਨੇ ਇਹ ਸੈਲਫ ਯੂਜ਼ ਕਰਨੀ ਹੈ। ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ।
ਠੀਕ ਹੈ। ਅੱਛਾ, ਸੈਲਫ ਸਾਫ਼ ਕਰ ਲਿਆ।
ਬਹੁਤ, ਹਾਂ, ਵਧੀਆ ਤਰੀਕੇ ਨਾਲ ਕਰ ਲਿਆ ਤੇ ਕੁਝ ਨਹੀਂ ਹੈਗਾ ਹੁਣ।
ਠੀਕ ਹੈ।
ਤੇ ਹੁਣ ਆਪਾਂ ਇਹਨੂੰ ਕਰਦੇ ਆਂ, ਵੇਲਦੇ ਆਂ ਤੇ।
ਠੀਕ ਹੈ, ਇਹ ਤਾਂ ਹੀ ਤਾਂ ਟਾਈਲਾਂ ਲਵਾਈਆਂ ਜਾਂਦੀਆਂ, ਇਹ ਕਾਫੀ ਕੰਮ ਆ ਜਾਂਦੀ ਰਸੋਈ ਦੇ ਵਿੱਚ, ਹੈ ਨਾ?
ਪਹਿਲਾਂ ਚੰਗੀ ਤਰ੍ਹਾਂ ਨੀਚੇ ਨਾ ਧੂੜਾ ਧੂੜ ਲਈਏ ਤਾਂ ਕਿ ਨੀਚੇ ਚਿਪਕੇ ਨਾ।
ਵੈਰੀ ਗੁੱਡ।
ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਵੇਲ ਲੈਣਾ।
ਅੱਛਾ ਅੱਛਾ,
ਯੈਸ।
ਵੱਡਾ ਸਾਰਾ ਬਣ ਜਾਏਗਾ।
ਯੈਸ।
ਅੱਛਾ, ਫਿਰ ਇਹਦੇ ਟੁਕੜੇ ਕਰਨੇ।
ਹਾਂ, ਫਿਰ ਟੁਕੜੇ ਕਰਾਂਗੇ ਆਪਾਂ।
ਗ੍ਰੇਟ ਗ੍ਰੇਟ ਯਾਰ, ਤੂੰ ਪੱਕੀ ਸ਼ੈਫ, ਪੱਕਾ ਸ਼ੈਫ ਬਣ ਜਾ, ਪੱਕਾ ਸ਼ੈਫ। ਸਹੀ ਗੱਲ ਆ। ਕਰ ਵੱਡਾ ਇਹਨੂੰ ਹੋਰ, ਉਹ ਪਰੇ ਕਰ ਦੇ ਨਾ ਥੋੜਾ ਜਿਹਾ, ਥੋੜਾ ਪਰੇ ਕਰ ਦੇ ਨਾ। ਬਿੱਲੀ ਤਾਂ ਨਹੀਂ ਚੜਦੀ ਕਿਤੇ ਸ਼ੈਲਫ ਤੇ?
Shut up.
ਹੈਂ?
ਹੋਰ ਨਹੀਂ ਕੁਛ, ਚੰਗੀ ਤਰ੍ਹਾਂ ਸਾਫ਼ ਕੀਤਾ ਮੈਂ ਇਹਨੂੰ।
ਅੱਛਾ।
ਬਹੁਤ ਵਧੀਆ ਤਰੀਕੇ ਦੇ ਨਾਲ।
ਠੀਕ ਹੈ।
ਵੀ ਨਾ ਬਣਾਇਓ।
ਤੇਲ ਵੀ ਸਾਡਾ ਕੱਢ ਗਿਆ ਹੋਇਆ ਚੰਗੀ ਤਰ੍ਹਾਂ।
ਜਿੰਨਾ ਹੋ ਸਕਦਾ ਨਾ ਇਹਨੂੰ ਆਪਾਂ ਫੈਲਾ ਲੈਣਾ।
ਫੈਲਾ ਦੋ, ਫੈਲਾ ਦੋ, ਕੋਈ ਨਹੀਂ, ਵਾਧੂ।
ਇੱਕਦਮ ਕਰਨਾ। ਆਪਣੇ ਆਪਣੇ ਹਿਸਾਬ ਨਾਲ ਜਿੰਨੇ ਜਿੰਨੇ ਆਪਾਂ ਨੂੰ ਟੁਕੜੇ ਚਾਹੀਦੇ ਨੇ, ਠੀਕ ਹੈ, ਉਸ ਹਿਸਾਬ ਨਾਲ ਆਪਾਂ ਕੱਟ ਲੈਣਾ।
ਹਾਂ, ਪਹਿਲਾਂ ਸਿੱਧੇ ਸਿੱਧੇ ਕੱਟ ਲੈਣੇ ਆ, ਬਾਅਦ ਚ ਤੁਸੀਂ ਇਹਨੂੰ ਫਿਰ ਛੋਟੇ ਛੋਟੇ ਕਰ ਲਓ। ਹਾਂਜੀ, ਤੇ ਹੁਣ ਇਹ ਟੁਕੜੇ ਕਰ ਲੈਣੇ ਚੰਗੀ ਤਰ੍ਹਾਂ ਸਾਰੇ, ਤੇ ਹੁਣ ਚੱਕ ਚੱਕ ਕੇ ਆਪਾਂ ਪਲੇਟ 'ਚ ਪਾਣੇ। ਤੇ ਮੈਂ ਵੀ ਹੁਣ ਥੋੜੀ ਜਿਹੀ ਹੈਲਪ ਕਰਦਾ ਮਨਪ੍ਰੀਤ ਦੀ, ਹੈ ਨਾ?
ਹੂੰ।
ਠੀਕ ਹੈ। ਲਓ ਜੀ, ਕੀ ਬਾਤ ਹੈ, ਵਾਹ ਜੀ ਵਾਹ।
ਮੰਮੀ, ਛਲਨੀ ਨਹੀਂ ਮੰਗਵਾਈ।
ਦੇਖੋ ਕਿੱਦਾਂ ਫੁੱਲ ਗਏ ਨੇ। ਕੀ ਬਾਤ ਹੈ, ਭਟੂਰੇ ਹੀ ਬਣ ਗਏ ਨੇ ਤੇ ਮਨਪ੍ਰੀਤ, ਹੈਨਾ?
ਹਾਂ, ਵੇਖੋ ਕਿੰਨੇ ਫਲਫੀ ਫਲਫੀ ਜਿਹੇ ਹੋਏ ਨੇ।
ਭਟੂਰੇ ਹੀ ਲੱਗ ਰਹੇ ਨੇ। ਫਲਫੀ ਫਲਫੀ। ਯਾਰ, ਆਪਾਂ ਭਟੂਰੇ ਵੀ ਬਣਾ ਸਕਦੇ, ਭਟੂਰੇ ਉਹ ਕਿੱਦਾਂ ਬਣਨਗੇ?
ਬਣਾ ਲਾਂਗੇ ਉਹ ਵੀ।
ਇਹਦੇ ਬਣਨੇ ਮੈਦੇ ਦੇ,
ਮੈਦੇ ਦੇ ਹੀ ਬਣਦੇ ਨੇ ਉਹ ਵੀ।
ਪਰ ਉਹਦੇ ਚ ਦਹੀਂ ਵਗੈਰਾ ਪੈਂਦਾ ਨਾ, I think.
ਹਾਂ, ਉਹਨੂੰ ਗੁੰਨਣਾ ਥੋੜਾ ਉਹ ਹੁੰਦਾ ਹੈ।
ਗੁੰਨਣਾ ਹਾਂ ਥੋੜਾ, ਹਾਂ, ਔਖਾ ਹੁੰਦਾ। ਤੇ ਆਹ ਦੇਖੋ ਤੁਸੀਂ ਕਿੰਨੀ ਸੋਹਣੀ ਰੰਗਤ ਆ ਰਹੀ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਲਾਲ ਜਦੋਂ ਹੋ ਜਾਣਾ ਤਾਂ ਫੇਰ ਇਹਨੂੰ ਆਪਾਂ ਕੱਢਣਾ ਹੈ ਨਾ ਮਨਪ੍ਰੀਤ?
ਹਾਂਜੀ।
ਬਹੁਤ ਜ਼ਿਆਦਾ ਸੋਹਣੇ ਲੱਗ ਰਹੇ, ਪਰ ਇਹ ਹੈ ਵੀ ਥੋੜ੍ਹੀਆਂ ਟੇਢੀਆਂ ਮੇਢੀਆਂ ਹੀ ਹੈ, ਪਰ ਚੱਲੇਗਾ, ਕਿਉਂਕਿ ਟੇਢੀਆਂ ਮੇਢੀਆਂ ਹੀ ਹੁੰਦੀਆਂ ਵੈਸੇ ਨਾ ਜ਼ਿਆਦਾਤਰ ਤਾਂ ਮਟਰੀਆਂ।
ਐਵੇਂ ਹੀ ਹੁੰਦੀਆਂ ਨੇ।
ਹਾਂ, ਜੇ ਆਪਾਂ ਦੁਕਾਨ ਤੋਂ ਵੀ ਲਿਆਈਏ ਤਾਂ ਉੱਥੇ ਵੀ ਟੇਢੀਆਂ ਮੇਢੀਆਂ ਹੀ ਹੁੰਦੀਆਂ ਉਹ ਵੀ, ਤੇ ਬਾਹਰੋਂ ਆਪਾਂ ਲੈ ਕੇ ਆਉਂਦੇ ਇੰਨੀਆਂ ਮਹਿੰਗੀਆਂ। ਤੇ ਆਹ ਦੇਖ ਲਓ ਤੁਸੀਂ ਕਿੰਨਾ ਘੈਂਟ ਚੀਜ਼ ਆਰਾਮ ਨਾਲ ਬਣ ਜਾਂਦੀ ਹੈ ਈਜ਼ੀਲੀ, ਜ਼ਿਆਦਾ ਐਫਰਟ ਨਹੀਂ ਲਾਣੀ ਪੈਂਦੀ ਹੈਗੀ। ਤੁਸੀਂ ਵੀ ਆਪਣੇ ਘਰ ਟਰਾਈ ਕਰਕੇ ਦੇਖ ਸਕਦੇ ਹੋ, ਬਹੁਤ ਈਜ਼ੀ ਰੈਸਿਪੀ ਹੈ। ਤੇ ਗੈਸ ਨਾ ਕਾਫੀ ਜ਼ਿਆਦਾ ਮਨਪ੍ਰੀਤ ਨੇ ਸਲੋ ਕੀਤਾ ਹੋਇਆ ਸੀ, ਜਿਹਦੇ ਕਰਕੇ ਨਾ ਟਾਈਮ ਲੱਗ ਰਿਹਾ। ਥੋੜ੍ਹੀ ਜਿਹੀ ਤੇਜ਼ ਆਂਚ ਦੇ ਵਿੱਚ ਮੇਰੇ ਹਿਸਾਬ ਨਾਲ ਬਣਾਉਣਾ ਚਾਹੀਦਾ ਇਹਨੂੰ, ਫਟਾਫਟ ਬਣ ਜਾਏਗੀ। ਹੁਣ ਬਣੇਗੀ, ਹੁਣ ਬਸ ਧਿਆਨ ਵੀ ਰੱਖਣਾ ਪੈਣਾ, ਠੀਕ ਹੈ ਨਾ? ਲੈ ਜਾ, ਲੈ ਜਾ, ਵੈਰੀ ਗੁੱਡ।
ਹਾਂਜੀ, ਤੇ ਆਹ ਦੇਖੋ, ਕਿਆ ਬਾਤ ਹੈ, ਲਾਲ ਲਾਲ ਮਟਰੀ, ਵੈਰੀ ਗੁੱਡ। ਆਣ ਦਿਓ, ਵੈਰੀ ਗੁੱਡ, ਵਾਹ ਜੀ ਵਾਹ। ਤੇ ਹੁਣ ਅਗਲਾ ਲਾਟ ਪਾਇਆ ਜਾ ਰਿਹਾ ਵਿੱਚ। ਘੱਟ ਕਰ ਦੋ। ਆਹ ਕੱਢਿਆ ਉਹ ਜਿਹੜੀ ਬਜ਼ਾਰੀ ਮਟਰੀ ਵਰਗੀਆਂ ਹੈ ਨਾ, ਇਹ ਬਜ਼ਾਰੀ ਮਟਰੀ ਵਰਗੀ ਮਟਰੀ ਹੈ, ਲੰਬੀਆਂ ਲੰਬੀਆਂ। ਤੇ ਹੁਣ ਇਸ ਤੋਂ ਬਾਅਦ ਆਪਾਂ ਨਾਲ ਚਾਹ ਕਰਾਂਗੇ ਚਾਹ, ਹੈ ਨਾ, ਤੇ ਚਾਹ ਨਾਲ ਅਸੀਂ ਖਾਵਾਂਗੇ, ਕਿਉਂਕਿ ਅੱਜ ਮੌਸਮ ਵੀ ਬਹੁਤ ਜ਼ਿਆਦਾ ਬਾਹਰ ਮਸਤ ਬਣਿਆ ਪਿਆ, ਧੁੱਪ ਹੈ ਹੀ ਨਹੀਂ ਬਿਲਕੁਲ ਵੀ, ਬਾਰਿਸ਼ ਮਾੜੀ ਮਾੜੀ ਪੈਣੀਆਂ ਜਾਂ ਛਿੱਟਾਂ ਪੈਂਦੀਆਂ ਵਿੱਚ ਵਿੱਚ, ਤੇ ਪਰ ਜ਼ੋਰ ਨਾਲ ਬਾਰਿਸ਼ ਨਹੀਂ ਪੈ ਰਹੀ। ਆਹ ਦੇਖੋ ਕਿੱਦਾਂ ਫੁੱਲ ਰਹੀ ਹੈ, ਉਹ ਵੈਰੀ ਗੁੱਡ, ਵਾਹ ਜੀ ਵਾਹ, ਕਿੰਨੀ ਸੋਹਣੀਆਂ ਲੱਗ ਰਹੀਆਂ ਯਾਰ। ਆਹ ਦੇਖੋ, ਆਹ ਦੇਖ ਲਓ ਤੁਸੀਂ, ਇੱਕ ਵਾਰੀ ਨਿਗਾਹ ਮਾਰ ਲਓ, ਐ ਪੂਰੀ ਗੱਲਬਾਤ।
ਟੇਸਟ ਤੇ ਕਰਕੇ ਵੇਖੋ।
ਹਾਂ, ਹੁਣ ਮੈਂ ਟੇਸਟ ਕਰਕੇ ਦੇਖਦਾ, ਪਹਿਲਾਂ ਇੱਕ ਵਾਰੀ ਆਹ ਕੱਢ ਲੈਣਾ ਲਾਟ ਜਿਹਾ, ਤੇ ਟੇਸਟ ਕਰਦੇ ਆਪਾਂ, ਠੀਕ ਹੈ? ਹਾਂਜੀ, ਤੇ ਚਾਹ ਨਾਲ ਖਾਵਾਂਗੇ ਆਪਾਂ। ਓਹ ਓਹੋ, ਬੜੀ ਗਰਮ ਹੈ ਯਾਰ ਮਨਪ੍ਰੀਤ,
ਹਾਂ ਨਾ ਖਾਓ।
ਬਹੁਤ ਤੱਤੀ, ਬਹੁਤ ਜ਼ਿਆਦਾ। ਪਰ ਇਹ ਮੇਰੇ ਹਿਸਾਬ ਨਾਲ ਜਦੋਂ ਠੰਡੀਆਂ ਹੋਰ ਕੁਰਮੁਰੀਆਂ ਜਿਹੀਆਂ ਹੋ ਜਾਣੀਆਂ, ਠੰਡੀਆਂ ਹੋ ਗਈਆਂ ਨਾ, ਹੈਨਾ?
ਹਾਂ।
ਬਾਕੀ ਨਮਕ ਤਾਂ ਪਹਿਲਾਂ ਚੈੱਕ ਕਰ ਹੀ ਲਿਆ ਸੀਗਾ ਵੈਸੇ ਮੰਮੀ ਨੇ, ਨਮਕ ਬਹੁਤ ਜ਼ਬਰਦਸਤ ਪਿਆ, ਯਾਨੀ ਕਿ ਬਹੁਤ ਜ਼ਿਆਦਾ ਟੇਸਟੀ ਬਣਿਆ ਇਹ। ਤੇ ਬਾਕੀ ਅਜਵਾਇਣ ਤੇ ਵਿੱਚ ਜੀਰਾ, ਉਹ ਤੁਸੀਂ ਜ਼ਰੂਰ ਪਾਓ, ਤੇ ਉਹਦੇ ਨਾਲ ਹੀ ਗੱਲਬਾਤ ਬਣਨੀ ਹੈ। ਮੇਨ ਮੇਨ ਇੰਗਰੀਡੀਐਂਟ ਉਹੀ ਨੇ, ਹੈ ਨਾ, ਮਟਰੀ ਵਾਸਤੇ।
ਹੂੰ ਹੂੰ।
ਆਹ ਆਵਾਜ਼ ਆਉਂਦੀ ਕੋਈ। ਵਾਹ ਜੀ ਵਾਹ, ਕਿਆ ਬਾਤ, ਬਹੁਤ ਲਜ਼ੀਜ਼। ਹੁਣ ਮਨਪ੍ਰੀਤ ਕੌਰ ਦਿਖਾ ਕੇ ਦੱਸਣਗੇ ਕਿ ਕਿੱਦਾਂ ਦੀ ਬਣੀ ਹੈ।
ਮੈਂ ਇੰਨੀ ਕੁ ਲੈ ਰਹੀ ਹਾਂ ਵੇਲੇ।
ਹਾਂਜੀ ਹਾਂਜੀ। ਓ ਮਾਈ ਗੋਡ, ਸਹੀ ਗੱਲ ਹੈ।
ਇਹ ਜੋ ਸੇਮ ਦੁਕਾਨ ਵਾਲਾ ਟੇਸਟ ਹੈ, ਜਿੱਦਾਂ ਦੀ ਆਪਾਂ ਦੁਕਾਨ ਤੋਂ ਲੈਂਦੇ ਹਾਂ।
ਹਾਂ, ਬਸ ਇੱਕ ਹੀ ਫਰਕ ਹੈ ਕਿ ਮਿੱਠਾ ਸੋਡਾ ਨਹੀਂ ਆਪਾਂ ਪਾਇਆ।
ਉਹਦੇ ਨਾਲ ਜ਼ਿਆਦਾ ਉਹ ਹੋ ਜਾਂਦੀ ਹੈ ਸਿੱਲੀ ਸਿੱਲੀ ਜੀ।
ਸਿੱਲੀ ਹੋ ਜਾਂਦੀ ਹੈ।
ਇਹ ਕੁਰਮੁਰੀ ਹੈ ਬੜੀ ਵਧੀਆ।
ਹਾਂ, ਇਹ ਬਹੁਤ ਜ਼ਿਆਦਾ ਕੁਰਮੁਰੀ ਹੈ, ਤਾਂ ਮੈਂ ਉਹੀ ਕਹੀ ਨਾ, ਤਾਂ ਬਹੁਤ ਜ਼ਿਆਦਾ ਕੁਰਮੁਰੀ ਹੈ ਇਹ।
ਬਾਬਾ।
ਜਿੱਦਾਂ ਮੱਠੀਆਂ ਨਹੀਂ ਖਾਂਦੇ ਆਪਾਂ ਮੱਠੀਆਂ, ਉਹ ਮੱਠੀਆਂ ਵਾਂਗੂ ਕੁਰਮੁਰੀ ਹੈ, ਬਹੁਤ ਜ਼ਿਆਦਾ ਕੁਰਮੁਰੀ ਹੈ।
ਹੂੰ।
ਬਸ ਮਨਪ੍ਰੀਤ, ਸੜ ਗਈ, ਸੜ ਗਈ, ਬਸ ਬਸ, ਬਹੁਤ ਹੈ, ਬਹੁਤ ਹੈ, ਬਹੁਤ ਜ਼ਿਆਦਾ ਲਾਲ ਹੋ ਗਈ ਹੈ।
ਹਾਂ।
ਤੇ ਜਿਹੜਾ ਲੋਟ ਆਪਾਂ ਪਹਿਲਾਂ ਕੱਢਿਆ ਸੀਗਾ ਤੇ ਹੁਣ ਦੇ ਵਾਲਾ ਲੋਟ ਦੇਖੋ ਤੁਸੀਂ, ਆਹ ਦੇਖੋ, ਇਹਦੀ ਰੰਗਤ ਹੋਰ ਵੀ ਜ਼ਿਆਦਾ ਘੈਂਟ ਆਈ ਹੈ, ਕਿਉਂਕਿ ਉਹ ਫਰੈਸ਼ ਫਰੈਸ਼ ਸੀ ਨਾ ਤੇਲ ਉਹਦੇ 'ਚ ਚੀਜ਼ ਜਿਹੜੀ ਬਣਦੀ ਆ ਥੋੜ੍ਹੀ ਜਿਹੀ, ਉਹ ਦੇਖੋ ਜ਼ਿਆਦਾ ਲਾਲ ਹੋ ਗਈ ਹੈ। ਤੇ ਆਹ ਦੇਖੋ ਤੁਸੀਂ, ਇਹ ਗੱਲਬਾਤ ਬਣੀ ਹੈ ਪੂਰੀ। ਆਹ ਦੇਖੋ, ਕੀ ਬਾਤ ਹੈ। ਆਹ ਦੇਖੋ, ਇਹਨੂੰ ਕਹਿੰਦੇ ਮਟਰੀ। ਆਹ ਹਾ ਹਾ, ਹਾਂਜੀ, ਤੇ ਇਸ Vlog ਨੂੰ ਆਪਾਂ ਇੱਥੇ ਹੀ ਐਂਡ ਕਰਦੇ ਆ ਤੇ ਤੁਸੀਂ ਵੀ ਜਰੂਰ ਬਣਾ ਕੇ ਦੇਖਿਓ ਆਪਣੇ ਘਰ ਤੇ ਚਾਹ ਨਾਲ ਜਰੂਰ ਖਾਇਓ। ਤੇ ਅੱਜ ਮੌਸਮ ਬਹੁਤ ਵਧੀਆ, ਤੇ ਅਸੀਂ ਤਾਂ ਅੱਜ ਖਾਵਾਂਗੇ, ਬਾਕੀ ਜਦੋਂ ਤੁਸੀਂ ਬਣਾਣੀ ਆ ਉਦੋਂ ਪਤਾ ਨਹੀਂ ਮੌਸਮ ਵਧੀਆ ਹੋਣਾ ਕਿ ਨਹੀਂ ਹੋਣਾ, ਕਿ ਨਹੀਂ ਮਨਪ੍ਰੀਤ? ਤੇ ਬਾਕੀ ਹਲੇ ਬਣ ਰਹੀ ਹੈ, ਠੀਕ ਹੈ ਜੀ।
ਬਹੁਤ ਸਿੰਪਲ ਜੀ ਰੈਸਿਪੀ ਹੈ ਹਨਾ।
ਤੇ ਹਾਂ,
ਕਿੰਨਾ ਟਾਈਮ, ਘੰਟਾ ਵੀ ਨਹੀਂ ਲੱਗਿਆ ਆਪਾਂ ਨੂੰ।
ਘੰਟਾ ਲੱਗਿਆ ਮਸੀਂ ਤੇ ਲੱਗੇ ਨਹੀਂ ਘੰਟਾ ਵੀ।
ਘੰਟਾ ਲੱਗਿਆ ਹੀ ਨਹੀਂ ਹੈਗਾ।
ਤੇ ਬਸ ਤੁਸੀਂ ਜਰੂਰ ਟਰਾਈ ਕਰਕੇ ਦੇਖਿਓ ਤੇ ਜਰੂਰ ਦੱਸਿਓ ਕਿ ਤੁਹਾਨੂੰ Vlog ਕਿੱਦਾਂ ਦਾ ਲੱਗਿਆ।
ਮਤਲਬ ਇਹ ਤੇ ਐਵੇਂ ਦੀ ਹੈ ਵੀ ਹਰੇਕ ਕੋਲੋਂ ਵਧੀਆ ਬਣ ਹੀ ਜਾਣੀ।
ਹਾਂ, ਇਹ ਬਣ ਹੀ ਜਾਣੀ ਹੈ, ਰੈਸਿਪੀ ਇਦਾਂ ਦੀ ਹੈ, ਠੀਕ ਹੈ ਜੀ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ Vlog ਵਧੀਆ ਲੱਗਿਆ, ਤੇ ਇਦਾਂ ਦੇ ਆਪਾਂ ਹੋਰ ਮਜ਼ੇਦਾਰ ਰੈਸਪੀਆਂ ਹੋਰ ਲੈ ਕੇ ਆਵਾਂਗੇ, ਠੀਕ ਹੈ, ਬਣਾਵਾਂਗੇ।
ਭਾਵੇਂ ਅਗਲੇ ਆਪਣੇ ਤੋਂ ਪਹਿਲਾਂ ਹੀ ਬਣਾਉਂਦੇ ਹੋ।
ਬਣਾਵਾਂਗੇ, ਹਾਂ, ਬਣਾਉਂਦੇ ਜਿਹੜੇ ਬਣਾਉਂਦੇ ਉਹ ਤਾਂ ਬਣਾਉਂਦੇ ਹੀ, ਉਹਨਾਂ ਦਾ ਚਲੋ ਕੀ ਕਹਿਣਾ ਹੈ ਨਾ। ਤੇ ਬਾਕੀ ਜਿਹੜੇ ਨਹੀਂ ਬਣਾਉਂਦੇ ਉਹਨਾਂ ਦੇ ਵਾਸਤੇ ਤਾਂ ਫਿਰ ਨਵੀਂ ਚੀਜ਼ ਹੈ ਨਾ। ਤੇ ਬਾਕੀ ਤੁਸੀਂ ਬਣਾ ਕੇ ਜ਼ਰੂਰ ਦੇਖਿਓ ਜਿਹਨਾਂ ਨਹੀਂ ਬਣਾ ਕੇ ਦੇਖੀ, ਠੀਕ ਹੈ। ਤੇ Vlog ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ। ਤੇ ਮਿਲਦੇ ਆ ਤੁਹਾਨੂੰ ਨੈਕਸਟ Vlog ਦੇ ਵਿੱਚ। ਅਸੀਂ ਹੁਣ ਚਾਹ ਪੀਏ, ਮੌਸਮ ਬਹੁਤ ਵਧੀਆ, ਠੀਕ ਹੈ ਜੀ। ਤੇ ਮਿਲਦੇ ਆ ਤੁਹਾਨੂੰ ਨੈਕਸਟ Vlog ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਮਨਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮਿਲਦੇ ਆ ਜੀ।